ਹਾਂਜੀ ਬਾਈ ਜੀ, ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel ਤੇ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕਿਸੇ ਵੀ ਵੀਰ ਨੇ ਕਿਸੇ ਵੀ ਮਸ਼ੀਨਰੀ ਦੀ ਐਡ ਕਰਾਉਣੀ ਆ ਤਾਂ ਆਪਣਾ ਕੰਟੈਕਟ ਨੰਬਰ ਨੀਚੇ ਚੱਲ ਰਿਹਾ, ਉਹ ਤੇ ਕੰਟੈਕਟ ਕਰ ਸਕਦੇ ਹੋ। ਟਰੈਕਟਰ ਦੀਆਂ ਫੋਟੋਆਂ ਪਾ ਸਕਦੇ ਹੋ, ਪੰਜ ਸੱਤ ਮਿੰਟ ਦੀ ਵੀਡੀਓ ਬਣਾ ਕੇ ਪਾ ਸਕਦੇ ਹੋ। ਆਪਾਂ ਤੁਹਾਡੀ ਐਡ ਸਾਡੇ ਚੈਨਲ ਤੇ ਲਾ ਦਾਂਗੇ। ਅੱਜ ਵੀਰੇ ਸੇਲ ਵਾਸਤੇ ਹੈਗਾ ਆਪਣੇ ਲਵੇ ਸੋਨਾਲੀਕਾ, ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਸੇਲ ਵਾਸਤੇ ਹੈ। ਜਮਾ ਨਵੀਂ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ, ਦੇਖ ਸਕਦੇ ਹੋ ਤੁਸੀਂ, ਮਾਰਦਾ ਲਿਸ਼ਕਾਰੇ ਜਮਾ ਨਵੇਂ ਵਾਂਗੂ। ਸਾਰੀ ਜਾਣਕਾਰੀ ਦਵਾਂਗੇ ਇਹਦੇ ਬਾਰੇ, ਕੀ ਗੱਲਬਾਤ ਹੈ, ਦੇਖ ਲਓ। ਇਹ ਟਰੈਕਟਰ ਵੀਰੇ ਦੋ ਹਜ਼ਾਰ ਵੀਹ ਮਾਡਲ ਹੈ, ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈ। ਤੇ ਪੰਪ ਵਗੈਰਾ ਤੇ ਵੀ ਜੇ ਤੁਹਾਨੂੰ ਦਿਖਾ ਦਈਏ ਆਪਾਂ, ਮਾਰਕਾ ਵੀਹ ਦਾ, ਟਾਇਰਾਂ ਤੇ ਵੀ ਵੀਹ ਦੇ ਮਾਰਕੇ ਨੇ ਤੇ ਨਾਲ ਦੀ ਟਾਇਰ ਨੇ, ਨਾਲ ਦੇ ਟਾਇਰ ਨੇ। ਸਾਰਾ ਜੈਨੂਅਨ ਟਰੈਕਟਰ ਹੈ। ਤੇ ਸੋਨਾਲੀਕਾ ਸੱਤ ਸੌ ਪੰਜਾਹ ਪਚਵੰਜਾ ਕੈਟਾਗਰੀ ਵਾਲਾ ਬਈ ਸਿਕੰਦਰ। ਆਪਣਾ ਟਰੈਕਟਰਾਂ ਦਾ ਵੀ ਮੰਨ ਕੰਮ ਆਏ ਨਹੀਂ ਆਪਾਂ ਵੀ ਊਂ ਹੀ ਚੱਕ ਕੇ ਵੀਡੀਓ ਪਾ ਲੈਣੇ ਆ। ਹਰੇਕ ਬੰਦੇ ਦਾ ਟਾਈਮ ਕੀਮਤੀ ਹੈ, ਤੁਹਾਨੂੰ ਜਿੰਨੀ ਜਾਣਕਾਰੀ ਹੈ ਸਾਰੀ ਸਹੀ ਦਵਾਂਗੇ। ਚੇਂਜਰ ਗੇਅਰ ਵਾਲਾ, ਥ੍ਰੀ ਸਪੀਡ ਆ, ਹਾਈ ਲੋ ਮੀਡੀਅਮ। ਇਹ ਟਰੈਕਟਰ ਬਾਰਾਂ ਸੌ ਤੇਈ ਕੁ ਘੰਟੇ ਚੱਲਿਆ ਹੋਇਆ, ਮੀਟਰ ਦੀ ਫੋਟੋ ਵੀ ਦਿਖਾ ਦਾਂਗੇ। ਨਾਲ ਦੇ ਟਾਇਰ ਨੇ ਪਚੱਤਰ ਪੈਸੇ, ਦੇਖ ਲਓ, ਗੁੱਡਈਅਰ ਕੰਪਨੀ ਨੇ ਨੇ ਚਾਰੋਂ ਟਾਇਰ ਨਾਲ ਦੇ, ਪਚੱਤਰ ਪੈਸੇ ਟਾਇਰ ਨੇ। ਬਾਰਾਂ ਸੌ ਤੇਈ, ਸਾਢੇ ਬਾਰਾਂ ਸੌ ਘੰਟਾ ਮੰਨ ਲਓ, ਊਂ ਤਾਂ ਬਾਰਾਂ ਸੌ ਤੇਈ ਹੈ। ਪਿੱਛੋਂ ਦੇਖ ਲਓ ਬਾਈ, ਡਬਲ ਡਿਸਟ੍ਰੀਬਿਊਟਰ ਹੈ, ਕਿਤੇ ਵੀ ਕੋਈ ਜਰ ਕੋਈ ਮਰਗਾਟ ਕੁਛ ਨਹੀਂ। ਨਾਲ ਡੰਡੇ ਡੁੰਡੇ ਦੇਖ ਲਓ, ਆਹ ਦੇਖ ਲਓ ਮਾਰਕਾ ਵੀਰੇ ਟਾਇਰਾਂ ਤੇ ਵੀ ਵੀਹ ਦਾ, ਜੇ ਤੁਹਾਨੂੰ ਲੱਤ ਗਿਆ ਵੀਹ ਦਾ ਮਾਰਕਾ। ਜਿੰਨੀ ਜਾਣਕਾਰੀ ਤੁਹਾਨੂੰ ਦਵਾਂਗੇ ਉਨੀ ਸਹੀ ਹੋਊਗੀ। ਦੋ ਹਜ਼ਾਰ ਵੀਹ ਮਾਡਲ, ਪੰਜਾਬ ਦਾ ਨੰਬਰ ਹੈ, ਪੀ ਵੀ ਤੇਰਾਂ, ਸੰਗਰੂਰ ਜ਼ਿਲ੍ਹੇ ਦਾ।
ਬਾਰਾਂ ਸੌ ਤੇਈ ਘੰਟੇ ਚੱਲਿਆ, ਓਰੀਜਨਲ ਚੱਲਿਆ ਹੋਇਆ। ਨਾਲ ਦੇ ਟਾਇਰ ਪਚੱਤਰ ਪੈਸੇ, ਸਾਰੇ ਮਾਰ ਕੇ ਵੀਹ ਦੇ ਨੇ। ਚੇਂਜਰ ਗੇਅਰ ਆ, ਹਾਈ ਲੋ ਮੀਡੀਅਮ ਹੈ। ਫਾਈਬਰ ਦਾ ਹੁੱਡ ਲੱਗਿਆ ਹੋਇਆ। ਟਰੈਕਟਰ ਲਾਈਨ ਸਮੇਤ ਚਲਾ ਕੇ, ਬਾਹ ਕੇ, ਤਸੱਲੀ ਕਰਕੇ ਖਰੀਦ ਲਿਓ। ਬਾਕੀ ਉਹ ਬਾਈ ਨਾਲ ਮਿਲਿਆ ਦੇਣਾ ਜਿਹਦਾ ਟਰੈਕਟਰ ਹੈ ਤੇ ਸਾ ਬਾਕੀ ਦੀ ਜਾਣਕਾਰੀ ਤੁਹਾਨੂੰ। ਹੋਰ ਬਾਈ ਤੁਸੀਂ ਕੀ ਗੱਲਬਾਤ ਆ ਬਾਈ ਟਰੈਕਟਰ?
ਠੀਕ ਠਾਕ, ਵਧੀਆ ਵੀਰੇ। ਵੀਰੇ, ਦੋ ਹਜ਼ਾਰ ਵੀਹ ਮਾਡਲ ਹੈ ਇਹ।
ਠੀਕ ਹੈ।
Sonalika ਸੱਤ ਸੌ ਪੰਜਾਹ ਪਚਵੰਜਾ ਪਾਵਰ ਵਾਲਾ।
ਓਕੇ ਓਕੇ
ਥ੍ਰੀ ਸਪੀਡ ਚ ਆ ਜਾਂਦਾ, ਚੇਂਜਰ ਗੇਅਰ ਆ, ਫੁੱਲ ਟੌਪ ਮਾਡਲ।
ਓਕੇ।
ਤੇ ਨਾਲ ਦੀ ਟਾਇਰ ਨੇ, ਬਾਰਾਂ ਸੌ ਸਤਾਈ ਘੰਟੇ ਚੱਲਿਆ ਹੋਇਆ ਓਰੀਜਨਲ।
ਠੀਕ ਹੈ ਠੀਕ ਹੈ।
ਪੀਬੀ ਤੇਰਾਂ ਨੰਬਰ ਹੈ, ਨਗਦ ਕੈਸ਼ ਹੈਗਾ।
ਓਕੇ।
ਹਾਂਜੀ, ਐਵੇਂ ਦੇਣਾ ਵੀਰੇ, ਜਿਵੇਂ ਆਹ ਫਾਈਬਰ ਵਾਲੀ ਛਤਰੀ ਛੁਤਰੀ ਲੱਗੀ ਹੋਈ ਆ ਸਾਰਾ।
ਨਗਦਾਂ ਦਾ। ਠੀਕ ਹੈ ਬਾਈ।
ਕਿਤੇ ਟਰੈਕਟਰ ਤੇ ਚਾਬੀ ਨਹੀਂ ਲੱਗੀ, ਕੋਈ ਕਲੱਚ ਨੂੰ, ਕੋਈ ਟੈਪਟ ਕਵਰ ਨੂੰ, ਸਾਰਾ ਸੀਲਡ ਹੈਗਾ ਟਰੈਕਟਰ।
ਠੀਕ ਹੈ ਠੀਕ ਹੈ।
ਹਾਂਜੀ।
ਤੇ ਰੇਟ ਬਾਈ?
ਰੇਟ ਵੀਰੇ ਦਾ ਪੰਜ ਲੱਖ ਪੈਂਹਠ ਹਜ਼ਾਰ ਰੁਪਈਆ ਜੀ।
ਅੱਛਾ ਅੱਛਾ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਬਾਕੀ ਕਰਦਾਂ ਵੀਰੇ, ਕੋਈ ਗੱਲ ਨਹੀਂ।
ਹਾਂ, ਬਾਈ ਦਾ ਵੀਰੇ ਨੰਬਰ ਆ ਜੋ ਨੀਚੇ ਟਾਈਟਲ ਦੇ ਵਿੱਚ ਪਾਇਆ, ਉਹ ਤੇ ਕੰਟੈਕਟ ਕਰ ਲਿਓ। ਏਰੀਆ ਹੈਗਾ ਸੁਨਾਮ, ਸੁਨਾਮ ਏਰੀਆ। ਰੇਟ ਪੰਜ ਲੱਖ ਪੈਂਹਠ ਹਜ਼ਾਰ ਮੰਗਦੇ ਨੇ ਬਾਈ, ਮਾਨਤਾਨ ਹੋਊਗਾ ਤੇ ਬਾਈ ਨਾਲ ਕੰਟੈਕਟ ਕਰਕੇ ਆ ਜਿਓ। ਬਾਕੀ ਕਿਸੇ ਵੀ ਵੀਰ ਨੇ ਕਿਸੇ ਵੀ ਕੰਪਨੀ ਦਾ ਸੋਨਾਲੀਕਾ, ਮਹਿੰਦਰਾ, ਜੌਂਡੀਅਰ, ਸਵਰਾਜ ਕੋਈ ਵੀ ਟਰੈਕਟਰ ਲੈਣਾ ਤਾਂ ਕਮੈਂਟ ਕਰ ਦਿਓ, ਆਪਾਂ ਉਹਦੀ ਵੀਡੀਓ ਪਾ ਦਾਂਗੇ। ਆਪਣੇ ਲਈ ਸਾਰੇ ਤਰ੍ਹਾਂ ਦੇ ਟਰੈਕਟਰ ਦੀਆਂ ਫੋਟੋਆਂ, ਵੀਡੀਓ ਆਉਂਦੀਆਂ ਰਹਿੰਦੀਆਂ ਨੇ ਤੇ ਡੇਲੀ ਵੀਡੀਓ ਪਾਇਆ ਕਰਾਂਗੇ। ਕਿਸੇ ਨੇ ਸੇਲ ਕਰਨਾ ਜਾਂ ਖਰੀਦਣਾ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ। ਧੰਨਵਾਦ ਸਾਰੇ ਵੀਰਾਂ ਦਾ।